ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੇ ਆਪਣਾ ਨੰਬਰ ਉੱਪਰ ਚੱਲ ਰਿਹਾ ਜੀ ਸਕਰੀਨ ਤੇ, ਸੂਟ ਜਿਹੜਾ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲਓ, ਇਸ ਨੰਬਰ ਤੇ ਭੇਜੋ। ਆਨਲਾਈਨ ਆਪਣੀ ਪੇਮੈਂਟ ਪਾਉਣੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪੰਜ ਵਜੇ ਆਪਣੀ ਵੀਡੀਓ ਆਉਂਦੀ ਹੈ, ਸ਼ਾਮ ਦੇ ਪੰਜ ਵਜੇ, ਤੇ ਸ਼ਿਪਿੰਗ ਬਿਲਕੁਲ ਫ੍ਰੀ ਹੁੰਦੀ ਹੈ ਹਰ ਇੱਕ ਸੂਟ ਤੇ। ਵੀਡੀਓ ਦੀ ਟਾਈਮਿੰਗ ਸ਼ਾਮ ਦੇ ਪੰਜ ਵਜੇ, ਤੇ ਅਗਰ ਸ਼ਾਪ ਤੇ ਆਉਣਾ ਤਾਂ ਐਡਰੈਸ ਨੋਟ ਕਰ ਲਓ, ਤੇ ਨਾਲੇ ਤੁਸੀਂ ਸ਼ਾਪ ਤੇ ਜਦੋਂ ਆਉਣਾ ਹੈਗਾ ਤੇ ਕਾਲ ਕਰਕੇ ਆਉਣੀ ਹੈ, ਠੀਕ ਹੈ ਜੀ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਵੀਡੀਓ ਦੇ ਵਿੱਚ ਸਾਰੇ ਸੂਟ ਕਾਟਨ ਦੇ ਰਹਿਣਗੇ, ਏਕੇ ਟੈਕਸ ਦੇ ਜ਼ਿਆਦਾ ਸੂਟ ਰਹਿਣਗੇ, ਵਿੱਚ ਮਿਕਸ ਵਰਾਇਟੀ ਰਹੂਗੀ ਜੀ। ਵਿੱਚ ਥੋੜੇ ਜਿਹੇ ਦੋ ਚਾਰ ਸੂਟ ਸਾਡੇ ਕੋਲੇ ਬਚ ਗਏ, ਰਾਮ ਟੈਕਸ ਦੀ ਵੀਡੀਓ ਚ ਪਾਉਣ ਤੋਂ ਰਹਿ ਗਏ, ਉਹ ਵੀ ਇਹਦੇ ਚ ਹੀ ਪਾ ਰਹੇ ਹਾਂ। ਤੇ ਦੋ ਕੁ ਸੂਟ ਹੋਰ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਅੱਜ ਮਿਲੇ ਜੁਲੇ ਜਿਹੇ ਸੂਟ ਰਹਿਣਗੇ। ਬਸ ਹੁਣੇ ਲਾਸਟ ਵਾਲੇ ਡਿਸਕਾਊਂਟ ਹੋ ਰਹੇ ਨੇ ਜੀ, ਲਾਸਟ ਵਾਲੀਆਂ ਵੀਡੀਓ ਹੋ ਰਹੀਆਂ ਨੇ ਲਗਭਗ, ਬਸ ਇੱਕ ਦੋ ਵੀਡੀਓ ਹੋਰ ਆ ਜਾਣਗੀਆਂ, ਇਸ ਤੋਂ ਬਾਅਦ ਜ਼ਿਆਦਾ ਨਹੀਂ ਆਉਂਦੀਆਂ। ਤੇ ਕਿਉਂਕਿ ਆਪਣਾ ਹੁਣ ਜਿਹੜਾ ਸਟਾਕ ਹੈਗਾ ਉਹ ਕਲੀਅਰ ਹੀ ਹੋ ਰਿਹਾ, ਖਤਮ ਹੀ ਹੋ ਰਿਹਾ। ਤੇ ਜੋ ਵੀ ਸਾਡੇ ਕੋਲੇ ਬਚੇ ਖੁਚੇ ਹੈਗੇ ਨੇ ਹੁਣ ਕਾਟਨ ਦੇ, ਔਰ ਤੁਹਾਨੂੰ ਇਹਦਾ ਫਾਇਦਾ ਹੋ ਜਾਊਗਾ ਡਿਸਕਾਊਂਟ ਦਾ। ਕੈਮਰਿਕ ਕਾਟਨ ਦਾ ਸ਼ਰਟ ਵੱਡੇ ਪਣੇ ਦਾ, ਲਗਭਗ ਦੋ ਮੀਟਰ, ਠੀਕ ਆ। ਇਹ ਲਿਲਨ ਕਾਟਨ ਦੀ ਸਲਵਾਰ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਦੋਨੇ ਚੀਜ਼ਾਂ, ਠੀਕ ਹੈ ਜੀ। ਸਾਢੇ ਛੇ ਸੌ ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਤੇ ਨੈਕਸਟ ਇਹ ਦੇਖ ਲਓ, ਇਹ ਚ ਦੋ ਪੀਸ ਰਹਿਣਗੇ ਜੀ ਸੂਟ ਇਹਦੇ ਆਪਣੇ ਸੂਟ ਦੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿੰਨਾ ਕਿੰਨਾ ਹੋਊਗਾ ਇਹ। ਮੈਨੂੰ ਲੱਗਦਾ ਇਹ ਵੱਡਾ ਨਹੀਂ ਲੱਗ ਰਿਹਾ ਮੈਨੂੰ,
ਵੱਡਾ ਵੱਡਾ ਪਰ ਹੋਰ
ਵੱਡਾ
ਪਤਾ ਨੀ, ਵੱਡਾ ਹੀ ਹਾਂ।
ਵਰ ਤਾਂ ਵੱਡਾ ਹੀ ਆ, ਪਰ ਦੋ ਮੀਟਰ ਤੋਂ ਵੀ ਜ਼ਿਆਦਾ ਇਹ।
ਢਾਈ।
ਇਹ ਤਾਂ ਤਿੰਨ ਤਿੰਨ ਢਾਈ ਢਾਈ ਮੀਟਰ ਦੇ, ਢਾਈ ਤੋਂ ਵੀ ਜ਼ਿਆਦਾ ਹੈ।
ਜ਼ਿਆਦਾ ਹੀ ਆ।
ਹਾਂ, ਲਓ ਜੀ, ਖੁੱਲਾ ਡੁੱਲਾ ਹੀ ਬਣੂਗਾ ਤੁਹਾਡਾ ਸੂਟ ਇਹ, ਢਾਈ ਤੋਂ ਜ਼ਿਆਦਾ ਜ਼ਿਆਦਾ ਨਹੀਂ ਇਹ ਦੋਨੋਂ, ਠੀਕ ਹੈ ਜੀ। ਕੱਪੜਾ ਬਹੁਤ ਆ ਖੁੱਲਾ ਡੁੱਲਾ। ਤੇ ਇਹ ਹੈਗਾ ਏਕੇ ਟੈਕਸ ਦਾ, ਹਾਂ, ਏਕੇ ਟੈਕਸ ਦੀ ਆਡੀ ਕਲੈਕਸ਼ਨ, ਬਹੁਤ ਸੋਹਣਾ ਸੂਟ ਹੈ, ਗਲੇਸ ਕਾਟਨ ਟਾਈਪ ਹੈ ਜੀ ਇਹ ਸੂਟ, ਬਹੁਤ ਪਿਆਰਾ ਹੈ। ਤੇ ਜਿਵੇਂ ਬਜ਼ੁਰਗ ਲੇਡੀਜ਼ ਹੈ, ਇੱਕੀ ਘੇਰੇ ਦਾ ਸੂਟ ਹੈ ਜੀ ਇਹ। ਇਹਦੇ ਤੇ ਨਾ ਕੱਟ ਵਰਕ ਹੋਇਆ, ਦਿਖਾਇਆ ਨਹੀਂ ਗਿਆ ਤੇਰੇ ਤੋਂ ਕੱਟ ਵਰਕ। ਹੂੰ ਕੱਟ ਵਰਕ ਘੱਟ ਆ ਰਿਹਾ, ਉੱਪਰੋਂ ਜ਼ਿਆਦਾ ਆਈ ਜਾਂਦਾ।
ਨਹੀਂ ਹੈਗਾ।
ਹਾਂ, ਆ ਦੇਖੋ ਹੁਣ ਆਇਆ। ਹਾਂ, ਇੱਕੀ ਘੇਰੇ ਦਾ ਸੂਟ ਆ ਜੀ, ਬਾਜੂ ਤੇ ਵੀ ਕੱਟ ਵਰਕ ਹੈ ਔਰ ਘੇਰੇ ਤੇ ਵੀ ਨਾਲ ਜਿਹਦਾ ਹੀ ਕੱਟ ਵਰਕ ਹੋਇਆ ਹੋਇਆ। ਕਾਫੀ ਸੋਹਣਾ ਲੱਗਦਾ, ਸਕਿਨ ਜਿਹਾ ਸੂਟ ਹੈਗਾ ਇਹ, ਲਾਈਟ ਸਕਿਨ ਜਿਹਾ ਸੂਟ ਹੈ, ਬਜ਼ੁਰਗਾਂ ਦੇ ਪਾਉਣ ਵਾਲਾ ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਸੱਤ ਸੌ ਦੇ ਵਿੱਚ ਆ ਜਾਊਗਾ ਕੱਟ ਵਰਕ ਵਾਲਾ ਸੂਟ, ਬਹੁਤ ਪਿਆਰਾ ਸੂਟ ਹੈ, ਕੱਪੜਾ ਬਹੁਤ ਸੋਹਣਾ ਹੈ।
ਲਓ ਜੀ, ਅਗਲਾ ਦੇਖੋ, ਇਹ ਮੇਰੇ ਖਿਆਲ ਬਿਨਾਂ ਕੱਟ ਵਰਕ ਤੋਂ ਹੈ। ਹਾਂ, ਇਹ ਬਿਨਾਂ ਕੱਟ ਵਰਕ ਤੋਂ ਆ, ਉਹਦੇ ਨਾਲੋਂ ਥੋੜਾ ਜਿਹਾ ਡਾਰਕ ਹੈ।
ਹੂੰ।
ਕਲਰ ਸਹੀ ਆ ਰਿਹਾ?
ਸਹੀ।
ਸਕਿਨ ਹੀ ਹੈ ਤਾਂ, ਪਰ ਥੋੜਾ ਜਿਹਾ ਡਾਰਕ ਸਕਿਨ ਆ, ਉਹ ਥੋੜਾ ਲਾਈਟ ਸੀ ਜ਼ਿਆਦਾ। ਠੀਕ ਹੈ, ਬਿਨਾਂ ਕੱਟ ਵਰਕ ਤੋਂ ਹੈ ਇਹ ਸੂਟ। ਇਹ ਸੂਟ ਤੁਹਾਨੂੰ ਅੱਜ ਸਾਢੇ ਪੰਜ ਸੌ ਦੇ ਵਿੱਚ ਮਿਲ ਜੂਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਇੱਕ ਸਲਵਾਰ ਤੇ ਵਰਕ ਵਾਲਾ ਸੂਟ ਹੈ, ਇਹ ਮੈਂ ਪਹਿਲਾਂ ਵੀ ਪਾਇਆ ਸੀ, ਇੱਕੋ ਹੀ ਸੂਟ ਹੈ ਜੀ। ਲਓ, ਕੈਮਰਿਕ ਕਾਟਨ ਦੀ ਸਲਵਾਰ, ਕੈਮਰਿਕ ਕਾਟਨ ਦੀ ਸ਼ਰਟ, ਇਹ ਸਲਵਾਰ ਤੇ ਵਰਕ। ਠੀਕ ਹੈ ਜੀ, ਅੱਜ ਇਹ ਵੀ ਸਾਢੇ ਸੱਤ ਸੌ ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਵਾਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਕਾਟਨ ਵੀ ਬਹੁਤ ਵਧੀਆ, ਜ਼ਬਰਦਸਤ ਕਾਟਨ ਹੈਗੀ, ਮਰੀ ਕਾਟਨ ਨਹੀਂ ਹੈਗੀ। ਤੇ ਬਰੀਕ ਬਰੀਕ ਜਿਹੇ ਪ੍ਰਿੰਟ ਦਾ ਗ੍ਰੀਨ ਜਿਹਾ ਸੂਟ ਹੈਗਾ, ਕਾਫੀ ਵਧੀਆ ਲੱਗਦਾ। ਤੇ ਇਹ ਵਾਲੀ ਸਲਵਾਰ ਹੈ ਇਹਦੇ ਨਾਲ, ਸਲਵਾਰ ਵੀ ਬਹੁਤ ਸੋਹਣੀ ਹੈ। ਤੇ ਪ੍ਰਾਈਸ ਇਹਦੀ ਹੈਗੀ ਹੈ ਸਾਢੇ ਛੇ ਸੌ। ਆ ਲਓ ਜੀ, ਆਡੀ ਕਲੈਕਸ਼ਨ ਏਕੇ ਟੈਕਸ ਦਾ ਸੂਟ ਹੈ ਜੀ, ਲਾਈਨਾਂ ਲਾਈਨਾਂ ਨੇ ਟੇਢੀਆਂ ਵਿੱਚ, ਬਹੁਤ ਪਿਆਰਾ ਸੂਟ ਹੈ। ਕਾਫੀ ਸੂਟ ਦੇ ਚੁੱਕੇ ਆਪਾਂ ਇਹਦੇ ਨਾਲ ਦੇ, ਤੇ ਹੁਣ ਇਹ ਇਕੱਲਾ ਹੀ ਸੂਟ ਹੈ ਬਸ, ਸਿੰਗਲ ਪੀਸ। ਘੇਰਾ ਦੇਖ ਲੈਣੀ ਆ,
ਦੂਰਾ ਕੱਢਿਆ ਹੋਇਆ।
ਡਬਲ ਹੈ, ਪਿੱਛੇ ਵੀ ਹੈ।
ਹਾਂ, ਪਿੱਛੇ ਵੀ ਹੈ।
ਅੱਛਾ, ਚੌਵੀ ਘੇਰੇ ਦਾ ਸੂਟ ਹੈ ਤੇ ਬਾਜੂ ਤੇ ਵੀ ਵਰਕ ਹੈ ਤੇ ਬੈਕ ਸਾਈਡ ਤੇ ਵੀ ਵਰਕ ਹੈ। ਕਾਫੀ ਵਧੀਆ ਪ੍ਰਿੰਟ ਹੈ, ਕਾਫੀ ਸੋਹਣਾ ਕੱਪੜਾ ਹੈਗਾ, ਬਹੁਤ ਵਧੀਆ ਸੂਟ ਹੈ, ਆਲ ਓਵਰ ਸੂਟ ਹੈ ਇਹ। ਆ ਲਓ, ਅਗਲਾ ਦੇਖੋ, ਕਾਟਨ ਕਿਸੇ ਦੀ ਮਾੜੀ ਨਹੀਂ ਹੈਗੀ। ਮੇਰੇ ਖਿਆਲ ਹੈ ਇਹ ਸ਼ੰਕਰ ਬ੍ਰਾਂਡ ਦਾ, ਇਹ ਸ਼ੰਕਰ ਬ੍ਰਾਂਡ ਦੀ ਕਾਟਨ ਹੈਗੀ ਹੈ। ਇੱਕੀ ਘੇਰੇ ਦਾ ਸੂਟ ਮਿਲੂਗਾ, ਕੱਟ ਵਰਕ ਦੇਖ ਸਕਦੇ ਹੋ, ਬੈਕ ਸਾਈਡ ਤੇ ਨਹੀਂ ਹੈਗਾ, ਫਰੰਟ ਤੇ ਹੈ ਤੇ ਬਾਜੂ ਤੇ ਹੈਗਾ। ਠੀਕ ਹੈ ਜੀ, ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਚ ਮਿਲ ਜੂਗਾ, ਸੌਰੀ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਇਹਦਾ ਪੱਚੀ ਘੇਰਾ ਹੋਊਗਾ ਜੀ।
ਹੂੰ।
ਇਹ ਵੀ ਸ਼ੰਕਰ ਬ੍ਰਾਂਡ ਦਾ ਸੂਟ ਹੈ, ਪੱਚੀ ਘੇਰੇ ਦਾ ਸੂਟ ਹੈ। ਬੈਕ ਸਾਈਡ ਤੇ ਵੀ ਓਨਾ ਹੀ ਘੇਰਾ ਹੈਗਾ, ਕੱਟ ਵਰਕ ਹੋਇਆ ਔਰ ਬਾਜੂ ਤੇ ਵੀ ਹੋਇਆ ਹੋਇਆ। ਠੀਕ ਹੈ, ਆਲ ਓਵਰ ਸੂਟ ਮਿਲੂਗਾ ਇਸੇ ਤਰ੍ਹਾਂ ਹੀ ਜਿਵੇਂ ਤੁਹਾਨੂੰ ਦਿਖ ਰਿਹਾ। ਮੈਂ ਦੁਬਾਰਾ ਖੋਲ ਦਿੰਨੀ ਹਾਂ ਮਾੜਾ ਜਿਹਾ ਹੋਰ। ਆਹ ਲਓ, ਠੀਕ ਹੈ ਜੀ, ਇਹ ਤੁਹਾਨੂੰ ਸੱਤ ਸੌ, ਸਾਢੇ ਸੱਤ ਸੌ ਚ ਮਿਲੂਗਾ। ਜਿਹੜਾ ਫਰੰਟ ਫਰੰਟ ਤੇ ਵਰਕ ਹੋਵੇ, ਕਈ ਵਾਰੀ ਮੇਰੇ ਨਾ ਮੂੰਹ ਚੋਂ ਗਲਤ ਨਿਕਲ ਜਾਂਦਾ ਹੁੰਦਾ, ਮੈਂ ਸੋਚ ਕੇ ਲਿਖੂੰਗੀ ਵੈਸੇ। ਜਿਹੜੇ ਤਾਂ ਦੋਨੇ ਪਾਸੇ ਕੱਟ ਵਰਕ ਹੋਇਆ ਸਾਢੇ ਸੱਤ ਸੌ ਦਾ, ਜਿਹਦੇ ਫਰੰਟ ਤੇ ਹੋਇਆ ਤੇ ਬਾਜੂ ਤੇ ਹੋਇਆ ਉਹ ਸੱਤ ਸੌ ਦਾ। ਠੀਕ ਹੈ, ਜੇ ਮੈਂ ਗਲਤ ਮਲਤ ਬੋਲਤਾ ਹੋਇਆ ਤਾਂ ਮਾਫ ਕਰਿਓ। ਤੇ ਲਓ, ਆ ਲਓ ਜੀ, ਇਹ ਵੀ ਸ਼ੰਕਰ ਬ੍ਰਾਂਡ ਦਾ ਹੀ ਸੂਟ ਹੈ। ਫਰੰਟ ਤੇ ਤੇਈ ਘੇਰੇ ਦਾ ਸੂਟ ਹੋਣਾ, ਮੈਨੂੰ ਲੱਗਦਾ ਹੈ ਵੀ ਤੇਈ ਘੇਰਾ ਹੋਊਗਾ ਇਹਦਾ, ਅੰਦਾਜ਼ਾ ਜਿਹਾ ਲੱਗਦਾ। ਨਹੀਂ ਜੀ, ਤੇਈ ਤੋਂ ਜ਼ਿਆਦਾ ਹੈ, ਚੌਵੀ ਘੇਰੇ ਦਾ ਸੂਟ ਹੈ। ਇਹਦੇ ਬੈਕ ਸਾਈਡ ਤੇ ਵੀ ਹੈ, ਫਰੰਟ ਤੇ ਵੀ ਹੈ ਔਰ ਬਾਜੂ ਤੇ ਵੀ ਹੈ ਕੱਟ ਵਰਕ। ਠੀਕ ਹੈ ਜੀ, ਸ਼ੰਕਰ ਬ੍ਰਾਂਡ ਦਾ ਸੂਟ ਹੈ, ਸਾਢੇ ਸੱਤ ਸੌ ਚ ਆਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ ਜੀ, ਇਹ ਮੰਡਾਲ ਕਾਟਨ ਦਾ ਸੂਟ ਹੈ, ਬੜਾ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ ਜੀ, ਮੰਡਾਲ ਕਾਟਨ ਦੇ ਵਿੱਚ ਰਹੂਗੀ ਸ਼ਰਟ, ਬਹੁਤ ਪਿਆਰੀ ਸ਼ਰਟ ਹੈ, ਜਿੰਨਾ ਵੀ ਕਹਿ ਲਓ ਓਨਾ ਥੋੜਾ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਸਲਵਾਰ ਮਿਲੂਗੀ ਜੀ ਕੈਮਰਿਕ ਕਾਟਨ ਦੇ ਵਿੱਚ। ਇਹ ਲਓ, ਕੈਮਰਿਕ ਕਾਟਨ ਦੀ ਸਲਵਾਰ ਹੈ, ਬਿਨਾਂ ਲਾਈਨਿੰਗ ਤੋਂ ਹੀ ਬਣ ਜਾਂਦੀ ਹੈ, ਐਡੀ ਵੀ ਸੀ ਥਰੂ ਨਹੀਂ ਹੈਗੀ ਇਹ। ਤੇ ਵੱਡੇ ਪਨੇ ਦਾ ਸੂਟ ਹੈ, ਦੋ ਮੀਟਰ ਆਊਗਾ ਤੇ ਦੋ ਮੀਟਰ ਦੀ ਸਲਵਾਰ ਆਊਗੀ। ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਅੱਠ ਸੌ ਦੇ ਵਿੱਚ ਮਿਲੂਗਾ, ਇਸ ਤੋਂ ਥੱਲੇ ਨਹੀਂ ਮਿਲ ਸਕਦਾ। ਜੇ ਤੁਸੀਂ ਆਲ ਓਵਰ, ਉਹ ਅਸੀਂ ਪਤਾ ਕਰ ਦਾਂਗੇ ਜੇ ਆਲ ਓਵਰ, ਮੈਂ ਕੋਸ਼ਿਸ਼ ਕਰਦੀ ਹਾਂ, ਮੈਂ ਕਿਸੇ ਨੂੰ ਦੇਣਾ ਵੀ ਹੈ, ਜੇ ਮੈਨੂੰ ਆਲ ਓਵਰ ਮਿਲ ਗਿਆ ਤਾਂ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ। ਲਓ ਜੀ, ਇਹ ਨਾ ਰਾਮਟੈਕਸ ਦਾ ਸੂਟ ਸਾਡੇ ਤੋਂ ਇੱਕ ਵੀਡੀਓ 'ਚ ਪਾਉਣ ਤੋਂ ਰਹਿ ਗਿਆ ਸੀਗਾ। ਆ ਲਓ, ਕਰੀਮ ਕਲਰ ਦੇ ਵਿੱਚ, ਇਹ ਕਿਸੇ ਆਂਟੀ ਲਈ ਸੂਟ ਬਣਾ ਦਿਓ ਤੁਸੀਂ, ਸਾਸੂ ਮਾਂ ਲਈ, ਆਪਣੀ ਮਾਂ ਲਈ, ਜਿਹਦੇ ਲਈ ਮਰਜ਼ੀ ਬਣਾ ਦਿਓ, ਮਾਵਾਂ ਹੀ ਹੁੰਦੀਆਂ ਨੇ ਜੀ ਸੱਸਾਂ ਵੀ। ਤੇ ਲਓ, ਇਹ ਸੂਟ ਹੈਗਾ ਰਾਮਟੈਕਸ ਦਾ, ਠੀਕ ਹੈ। ਇਹ ਸਲਵਾਰ ਹੈਗੀ ਹੈ, ਇਹ ਹੁਣ ਸਾਢੇ ਛੇ ਸੌ ਚ ਮਿਲੂਗਾ ਜੀ ਡਿਸਕਾਊਂਟ ਤੇ। ਠੀਕ ਹੈ, ਕਰੀਮ ਕਲਰ ਦੇ ਵਿੱਚ, ਫ੍ਰੀ ਸ਼ਿਪਿੰਗ। ਤੇ ਹੋਰ ਰਹਿ ਗਿਆ ਇੱਕ ਮੇਰੇ ਤੋਂ, ਦੋ ਤਿੰਨ ਰਹਿ ਗਏ ਜੀ। ਆਹ ਲਓ, ਇਹ ਵਾਲਾ ਚੈੱਕ ਦੇ ਵਿੱਚ ਆਊਗਾ, ਇਹ ਸੱਤ ਸੌ ਅੱਸੀ ਦੇ ਵਿੱਚ ਆਊਗਾ। ਇਹ ਵਾਲਾ ਸੂਟ ਚੈੱਕ ਦੇ ਵਿੱਚ ਹੈ, ਸਕਿਨ ਕਲਰ ਦੇ ਵਿੱਚ ਹੈਗਾ। ਤੇ ਇਹ ਵਾਲੀ ਹੈਗੀ ਹੈ ਇਹਦੇ ਨਾਲ ਸਲਵਾਰ ਕੈਮਰਿਕ ਕਾਟਨ ਦੀ, ਇਹ ਸੱਤ ਸੌ ਅੱਸੀ ਦੇ ਵਿੱਚ ਆਊਗਾ ਜੀ। ਬਹੁਤ ਸੋਹਣਾ ਸੂਟ ਹੈ, ਸਕਿਨ ਕਲਰ ਦਾ ਸੂਟ ਹੈ। ਤੇ ਇੱਕ ਮੇਰੇ ਤੋਂ ਇਹ ਵਾਲਾ ਰਹਿ ਗਿਆ। ਆ ਲਓ ਜੀ, ਇਹ ਸ਼ਰਟ ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਇਹ ਹੁਣ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ ਡਿਸਕਾਊਂਟ ਤੇ, ਪਹਿਲਾਂ ਇਹ ਸਾਢੇ ਨੌ ਸੌ ਦਾ ਸੀ। ਬਹੁਤ ਪਿਆਰੇ ਸੂਟ ਨੇ, ਕੈਮਰਿਕ ਕਾਟਨ ਦਾ ਸੂਟ ਹੈ ਇਹ, ਕਾਟਨ ਬਹੁਤ ਮਲਾਈ ਵਰਗੀ ਹੈ ਤੇ ਰਾਮਟੈਕਸ ਦਾ ਸੂਟ ਹੈ ਇਹ। ਲਓ ਜੀ, ਇੱਕ ਸ਼ੰਕਰ ਬ੍ਰਾਂਡ ਦਾ ਹੋਰ ਪਿਆ ਲਪੇਟਿਆ। ਆਹ ਲਓ, ਆਹ ਲਓ ਜੀ, ਬਹੁਤ ਸੋਹਣਾ ਕਲਰ ਹੈ, ਗਾਜਰੀ ਜਿਹਾ ਕਲਰ ਹੈਗਾ, ਪੰਜ ਮੀਟਰ ਦਾ ਸੂਟ ਮਿਲੂਗਾ। ਇਹ ਵੀ ਸ਼ੰਕਰ ਬ੍ਰਾਂਡ ਦਾ ਹੀ ਸੂਟ ਹੈ ਤੇ ਚੌਵੀ ਘੇਰਾ ਹੋਊਗਾ ਜੀ, ਬੈਕ ਸਾਈਡ ਤੇ ਵੀ ਹੈ ਔਰ ਫਰੰਟ ਸਾਈਡ ਤੇ ਵੀ ਹੈ। ਸਾਢੇ ਸੱਤ ਸੌ ਦੇ ਵਿੱਚ ਆਊਗਾ, ਬਾਜੂ ਤੇ ਵੀ ਹੈ ਕੱਟ ਵਰਕ। ਹਾਂ, ਲਓ ਜੀ, ਇੱਕ ਮੈਂ ਤੁਹਾਨੂੰ ਦੁਪੱਟੇ ਵਾਲਾ ਸੂਟ ਦਿਖਾ ਦਿੰਨੀ ਆ। ਇਹ ਵੀ ਹੁਣ ਡਿਸਕਾਊਂਟ ਤੇ ਜਾ ਰਿਹਾ, ਹੈਵੀ ਡਿਸਕਾਊਂਟ ਤੇ ਜਾ ਰਿਹਾ। ਕਾਟਨ ਬਹੁਤ ਜ਼ਿਆਦਾ ਸੋਹਣੀ, ਬਹੁਤ ਹੀ ਜ਼ਿਆਦਾ, ਜਿੰਨਾ ਕਹਿ ਲਓ ਉਨਾ ਹੀ ਥੋੜਾ ਹੈ, ਬੜੀ ਜ਼ਿਆਦਾ ਸੋਹਣੀ ਕਾਟਨ ਹੈਗੀ ਹੈ ਤੇ ਮੱਖਣ ਮਲਾਈ ਵਰਗੀ ਕਾਟਨ ਆ ਤੇ ਸੀ ਥਰੂ ਭੋਰਾ ਵੀ ਨਹੀਂ ਹੈਗਾ, ਜਿਵੇਂ ਮਰਜ਼ੀ ਪਾਓ ਤੁਸੀਂ, ਭੋਰਾ ਵੀ ਨਹੀਂ ਹੈਗਾ। ਠੀਕ ਹੈ ਜੀ, ਪੂਰੀ ਐ ਸਟਰੋਂਗ ਕਾਟਨ ਹੈਗੀ ਆ, ਐ ਨਹੀਂ ਮਰੀ ਵਾਲੀ ਕਾਟਨ ਨਹੀਂ ਹੈਗੀ। ਤੇ ਨਾਲ ਇਹ ਹੈਗਾ ਜੀ ਮਸਲੀਨ ਦਾ ਦੁਪੱਟਾ, ਸਿੰਗਲ ਪੀਸ ਹੈ। ਆ ਲਓ ਲਓ ਜੀ, ਮਸਲੀਨ ਦੇ ਦੁਪੱਟੇ ਨਾਲ ਆਊਗਾ, ਦੁਪੱਟਾ ਐਨ ਖੁੱਲਾ ਡੁੱਲਾ ਹੈਗਾ। ਠੀਕ ਹੈ ਜੀ, ਸਾਢੇ ਬਾਰਾਂ ਸੌ ਦੇ ਵਿੱਚ ਮਿਲੂਗਾ ਇਹ ਸੂਟ, ਸ਼ਿਪਿੰਗ ਫ੍ਰੀ ਹੋਊਗੀ ਤੇ ਇਹ ਵੀ ਡਿਸਕਾਊਂਟ ਤੇ ਹੀ ਹੈ ਸੂਟ ਸਾਢੇ ਬਾਰਾਂ ਸੌ ਦਾ। ਤੇ ਅਗਲਾ ਸੂਟ ਦਾ ਦੇਖੋ ਜੀ, ਇਹ ਮੈਂ ਤੁਹਾਨੂੰ ਪਲੇਨ ਦੇ ਵਿੱਚ ਦਿਖਾਉਣ ਲੱਗੀ ਹਾਂ ਪਹਿਲਾਂ। ਇਹ ਮੇਰੇ ਕੋਲੇ ਮੈਨੂੰ ਲੱਗਦਾ ਦੋ ਤਿੰਨ ਸੂਟ ਹੈਗੇ ਨੇ। ਇਹ ਐਸਕੇ ਦੀ ਕਾਟਨ ਹੈਗੀ ਹੈ ਜੀ ਪਲੇਨ ਦੇ ਵਿੱਚ, ਕਿਸੇ ਨੇ ਕੋਈ ਵਰਕ ਕਰਾਉਣਾ, ਕੁਛ ਕਰਾਉਣਾ, ਸੀ ਥਰੂ ਜਮਾ ਨਹੀਂ ਹੈਗੀ, ਨੇੜੇ ਕਰਕੇ ਦਿਖਾ ਦੇ ਮੈਨੂੰ,
ਜਿਹੜੇ ਹੋਰ ਹੀ ਰੰਗ ਜਿਹਾ ਹੁੰਦਾ।
ਹੋਰ ਹੀ ਰੰਗ ਜਾਉਂਦਾ।
ਨਹੀਂ ਸਹੀ ਆਉਂਦਾ।
ਹਾਂ, ਬਹੁਤ ਜ਼ਿਆਦਾ ਸੋਹਣਾ ਹੈਗਾ, ਮਸਟਰਡ ਕਲਰ ਹੈਗਾ, ਨੇੜੇ ਆ ਕੇ ਥੋੜਾ ਜਿਹਾ ਹੋਰ ਤਰ੍ਹਾਂ ਆਉਂਦਾ, ਬਹੁਤ ਸੋਹਣਾ ਲਿਲਨ ਕਾਟਨ ਹੈਗੀ ਹੈ ਐਸਕੇ ਦੀ, ਬਹੁਤ ਪਿਆਰੀ। ਇਹ ਸਾਢੇ ਅੱਠ ਸੌ ਦੇ ਵਿੱਚ ਮਿਲੂਗਾ ਜੀ ਸੂਟ ਪੰਜ ਮੀਟਰ ਤੁਹਾਨੂੰ। ਠੀਕ ਹੈ, ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਉਣੀ ਹੈ, ਜੈਪੁਰੀ ਪ੍ਰਿੰਟ ਦੇ ਵਿੱਚ ਹੈਗਾ, ਇਹ ਵੀ ਲਿਲਨ ਕਾਟਨ ਹੈਗੀ ਹੈ, ਐਸਕੇ ਦੀ ਲਿਲਨ ਕਾਟਨ ਹੈ, ਜੈਪੁਰੀ ਪ੍ਰਿੰਟ ਦੇ ਵਿੱਚ ਹੈਗੀ ਹੈ, ਬਾਂਦਨੀ ਪ੍ਰਿੰਟ ਵੀ ਕਹਿ ਦਿੰਦੇ ਆਪਾਂ ਇਹਨੂੰ। ਆ ਲਓ, ਮਿੱਠਾ ਪੀਲਾ ਜਿਹਾ ਕਲਰ ਹੈਗਾ। ਠੀਕ ਹੈ ਜੀ, ਇਹ ਵੀ ਸਾਢੇ ਅੱਠ ਸੌ ਦੇ ਵਿੱਚ ਹੀ ਆਊਗਾ ਸੂਟ।
ਹਾਂ।
ਇਹ ਮੈਨੂੰ ਇੱਕੋ ਹੀ ਸੂਟ ਲੱਗ ਰਿਹਾ, ਇੱਕੋ ਹੀ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।